ਸਰਕਾਰ ਨੇ ਆਪਣੇ ਇਸ ਨੋਟੀਫਿਕੇਸ਼ਨ ਨਾਲ ਤੁਹਾਨੂੰ ਇਹ ਸੁਵਿਧਾ ਦਿੱਤੀ ਹੈ ਕਿ ਤੁਸੀਂ ਆਪਣੇ ਕਿਸੇ ਸਰਕਾਰੀ ਕੰਮ ਵਾਸਤੇ ਆਪਣੀ ਪਹਿਚਾਣ ਆਪ ਖੁਦ ਸਾਬਤ ਕਰ ਸਕਦੇ ਹੋ ਆਪਣੇ ਆਧਾਰ ਕਾਰਡ ਦੇ ਨਾਲ। ਇੱਥੇ ਤੁਹਾਡੀ ਆਪਣੀ ਚੋਇਸ ਹੈ, ਤੁਹਾਡੀ ਇਹ ਸੁਵਿਧਾ ਤੁਸੀਂ ਆਪ ਲੈਣੀ ਹੈ। ਤੇ ਇਸੇ ਨੋਟੀਫਿਕੇਸ਼ਨ ਤੇ ਉਹਨਾਂ ਨੇ ਸਾਰੇ ਡਿਪਾਰਟਮੈਂਟਸ ਦੇ ਨਾਮ ਲਿਖ ਕੇ ਉਹਨਾਂ ਦੇ ਸਾਹਮਣੇ ਸੇਵਾਵਾਂ ਨੂੰ ਜਿਨ੍ਹਾਂ ਨੂੰ ਇਹ ਕਵਰ ਕਰਦਾ ਉਹਦਾ ਨਾਮ ਲਿਖਿਆ ਹੈ। ਇਸ ਤੇ ਅਖੀਰ ਵਿੱਚ ਇੱਕ ਤੁਹਾਡੇ ਕੋਲੋਂ ਅੰਡਰਟੇਕਿੰਗ ਇੱਕ ਲੈਂਦੇ, ਕੰਸੈਂਟ ਲੈਂਦੇ, ਤੁਹਾਡੀ ਇੱਕ ਚੋਇਸ ਲੈਂਦੇ ਆ, ਸਹਿਮਤੀ ਲੈਂਦੇ ਆ ਕਿ ਤੁਹਾਡੀ ਪਹਿਚਾਣ ਉਹ ਤੁਹਾਡੇ ਆਧਾਰ ਕਾਰਡ ਨਾਲ ਕਰ ਸਕਦੇ ਹਨ। ਇਸੇ ਲੜੀ ਵਿੱਚ ਉਹਨਾਂ ਨੇ ਦੇਖੋ ਬਾਕੀ ਡਿਪਾਰਟਮੈਂਟਸ ਦੇ ਨਾਮ ਲਿਖ ਕੇ, ਸਾਰੀਆਂ ਸੇਵਾਵਾਂ ਦੇ ਨਾਮ ਲਿਖੇ ਆ। ਜਿਸ ਤਰ੍ਹਾਂ ਇਹ ਡਿਪਾਰਟਮੈਂਟ ਆਫ ਰੈਵਨਿਊ ਆ, ਜੇ ਅਸੀਂ ਪ੍ਰੋਪਰਟੀ ਰਜਿਸਟ੍ਰੇਸ਼ਨ ਮਤਲਬ ਸੇਲ ਡੀਡ ਦਾ ਫਾਰਮ ਇਸੇ ਸਾਈਟ ਤੋਂ ਕੱਢੀਏ, ਡਿਪਾਰਟਮੈਂਟ ਆਫ ਰੈਵਨਿਊ ਤੋਂ ਟੈਂਪਲੇਟ ਕੱਢੀਏ, ਤੇ ਉਹਦੇ ਅਖੀਰਲੇ ਪੇਜ ਤੇ ਉਹਨਾਂ ਨੇ ਚੇਂਜ ਕੀ ਲਿਆਂਦੀ ਹੈ ਕਿ ਇੱਥੇ ਸਬ ਰਜਿਸਟਰਾਰ ਤਸਦੀਕ ਕਰਦਾ ਹੈ, ਮੈਂ ਪਹਿਲੇ ਗਵਾਹ ਨੂੰ ਜਾਣਦਾ ਹਾਂ ਜੋ ਕਿ ਦੂਸਰੇ ਗਵਾਹ ਨੂੰ ਜਾਣਦਾ ਹੈ, ਅਤੇ ਜਾਂ ਧਿਰਾਂ ਨੇ, ਜਾਂ ਨੂੰ ਨੋਟ ਕਰੋ, ਜਾਂ ਧਿਰਾਂ ਨੇ, ਇੱਥੇ ਤੁਹਾਡੀ ਮਰਜ਼ੀ ਆ ਗਈ, ਜਾਂ ਧਿਰਾਂ ਨੇ ਆਪਣੀ ਸਵੈ ਪਹਿਚਾਣ ਹੇਠ ਲਿਖੇ ਅਨੁਸਾਰ ਪੇਸ਼ ਕੀਤੀ ਹੈ, or the executant has put in her self identification by below mentioned document। ਤੁਸੀਂ ਆਪ ਚੋਇਸ ਦਿੱਤੀ ਹੈ ਕਿ ਮੈਂ ਜੀ ਆਪਣੀ ਪਹਿਚਾਣ ਹੇਠ ਲਿਖੇ ਡਾਕੂਮੈਂਟ, ਨਾਮ, ਆਧਾਰ ਕਾਰਡ ਤੇ ਉਹਦਾ ਨੰਬਰ ਦੇ ਕੇ ਕੀਤੀ ਹੈ, ਕਰਨੀ ਹੈ। ਇਸੇ ਤਰ੍ਹਾਂ ਤੁਸੀਂ ਬਾਕੀ ਫਾਰਮ ਵੀ ਦੇਖੋਗੇ, ਲੇਕਿਨ ਜਿਸ ਤਰ੍ਹਾਂ ਇਹ ਕੁਝ ਹਾਲੇ ਚੇਂਜ ਨਹੀਂ ਆਈ, ਜਿਸ ਤਰ੍ਹਾਂ ਕਿ ਮੁਖਤਾਰਨਾਮੇ ਦਾ ਫਾਰਮ ਹੈ, ਇੱਥੇ ਤੁਹਾਨੂੰ ਜਾਂ ਦੀ ਚੋਇਸ ਨਹੀਂ, ਲੇਕਿਨ ਤੁਸੀਂ ਆਪ ਖੁਦ ਦੱਸ ਸਕਦੇ ਆ ਕਿ ਤੁਸੀਂ ਜੀ ਆਪਣੀ ਪਹਿਚਾਣ ਮੈਂ ਤਾਂ ਇਸ ਨੋਟੀਫਿਕੇਸ਼ਨ ਮੁਤਾਬਕ ਕਰਵਾਉਣੀ ਹੈ ਤੇ ਮੈਨੂੰ ਗਵਾਹ ਦੀ ਕੋਈ ਲੋੜ ਨਹੀਂ, ਤੇ ਆਹ ਮੇਰੀ ਤੁਸੀਂ ਅੰਡਰਟੇਕਿੰਗ ਲੈ ਲਓ, ਮੇਰੀ ਚੋਇਸ ਲੈ ਲਓ ਮੇਰੀ, ਤੇ ਮੇਰਾ ਇਹ ਕੰਮ ਆਪਣੇ ਹੀ ਆਧਾਰ ਕਾਰਡ ਦੇ ਬੇਸ 'ਤੇ ਕਰਵਾਓ। ਇਸ ਤਰ੍ਹਾਂ ਇਹ ਤੁਹਾਡਾ ਕੰਮ ਬਗੈਰ ਕਿਸੇ ਹੋਰ ਅੜਚਨ ਦੇ ਹੋਣਾ ਚਾਹੀਦਾ ਹੈ।